ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਤੋਕੜ ਗੱਭਣ ਮੱਝ ਤੇ ਦੋ ਦਿਖਾਉਣੇ ਸੁਣਾ ਅਫਸਰ ਪਾਲਕ ਕੱਟੀਆਂ ਝੋਟੀਆਂ, ਇਹ ਤਿੰਨ ਨਗ ਵੀਰ ਦੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਵੀਰੇ ਬੇਅੰਤ ਆ, ਪਿੰਡ ਸਦਾਰ ਆ ਜੀ ਆਪਣਾ, ਤੇ ਮੁੱਲਾਪੁਰ ਤੇ ਰਾਏਕੋਟ ਦੇ ਵਿਚਾਲੇ ਪੈ ਜਾਂਦਾ।
ਠੀਕ ਹੈ, ਖਾਸ ਆਪਣਾ ਸੁਧਾਰ ਆ ਗਿਆ ਹਨਾ?
ਸਦਾਰ ਆ ਗਏ।
ਠੀਕ ਹੈ, ਤੇ ਮੋਬਾਈਲ ਨੰਬਰ ਵੀਰ ਆਪਣਾ?
ਮੋਬਾਈਲ ਨੰਬਰ ਵੀਰੇ ਆਪਣਾ ਹੈਗਾ 62839 14182।
62839 14 14 14182।
82। 182 ਵੀਰੇ।
ਜਿਹੜੇ ਪਹਿਲੇ ਨੰਬਰ ਤੇ ਆਪਾਂ ਮੱਝ ਦੱਸਦੇ ਹਾਂ ਤੋਕੜ ਗੱਭਣ, ਕੈ ਮਹੀਨੇ ਦੀ ਗੱਭਣ ਹੈ?
ਇਹ ਵੀਰੇ 5.5 ਮਹੀਨੇ ਦੀ ਗੱਭਣ ਆ ਤੇ 7 ਕਿਲੋ ਦੁੱਧ ਆ ਵੀਰੇ ਇਹਦੇ ਥੱਲੇ।
ਬੱਚਾ ਹੈਗਾ?
ਬੱਚਾ ਵੀਰੇ ਹੈਗਾ ਇਹਦੇ ਥੱਲੇ, ਮਗਰ ਕੱਟਾ ਵੀਰੇ।
ਨਾਲ ਦੇਵਾਂਗੇ ਆਪਾਂ?
ਹਾਂ, ਲੈ ਲਈ ਵੀਰੇ।
ਕੱਟਾ ਕਿਹੜਾ ਹੈਗਾ?
ਆਹ ਖੜਾ ਵੀਰੇ ਇਹਦਾ ਕੱਟਾ।
ਆ 2 ਨੰਬਰ ਤੇ। ਸੋ ਵੀਰੋ 2 ਨੰਬਰ ਤੇ ਆ ਕੱਟਾ ਨਾਲ ਆ, ਤੇ ਕੱਟੇ ਤੇ ਹੀ ਮਿਲਦੀ ਹੋਣੀ ਫਿਰ ਹਨਾ?
ਨਹੀਂ ਵੀਰੇ, ਟੀਕੇ ਤੇ ਹੀ ਮਿਲਦੀ ਆ।
ਠੀਕ ਹੈ, ਵੈਸੇ ਕੱਟਾ ਆਪਾਂ ਨਾਲ ਦੇ ਦਾਂਗੇ।
ਹਾਂ, ਕੱਟਾ ਲੈ ਕੇ ਜਾਣਾ ਲੈ ਜਾਓ।
ਠੀਕ ਹੈ, ਕੱਟੇ ਸਮੇਤ ਭਾਅ ਉੱਦਾਂ ਦਾ ਹੋਊਗਾ।
ਹਾਂ ਜੀ।
ਤੇ ਦੁੱਧ ਕਿੰਨਾ ਦੱਸਿਆ ਆਪਾਂ ਇਹਦਾ?
ਦੁੱਧ ਵੀਰੇ 7 ਕਿਲੋ।
3.5 ਕਿਲੋ ਟਾਈਮ ਦਾ।
ਹਾਂਜੀ।
ਟੀਕਾ ਲਾ ਕੇ ਚਵਾ ਕੇ ਦੇਵਾਂਗੇ?
ਟੀਕਾ ਲਾ ਕੇ ਵੀਰੇ।
ਦੋ ਟਾਈਮ ਚਵਾ ਦਾਂਗੇ?
ਹਾਂ ਬਿਲਕੁਲ।
ਠੀਕ ਹੈ, ਗੱਭਣ ਹੈਗੀ ਆ, ਚੈੱਕ ਪਾਸ 5.5 ਮਹੀਨਿਆਂ ਦੀ।
ਕਰਾ ਕੇ ਵੀਰੇ ਲੈ ਜਾਵੇ ਅਗਲਾ ਜਿਹਨੇ ਵੀ ਲੈ ਕੇ।
ਠੀਕ ਹੈ, ਤੇ ਇਹ ਆਪਣੇ ਘਰ ਦੀ ਹੋਈ ਹੈ?
ਨਹੀਂ ਵੀਰੇ, ਲੈ ਕੇ ਆਂਦੀ ਸੀ ਐਤਕੀ, ਤੀਜਾ ਸੂਆ ਸੂਣਾ ਇਹਨੇ।
ਠੀਕ ਹੈ।
ਤੇ ਦੂਜੇ ਸੂਏ ਲੈ ਕੇ ਆਏ, ਦੂਜੇ ਸੂਏ ਦੇ ਥੱਲੇ 13 ਕਿਲੋ ਦੁੱਧ ਸੀਗਾ ਵੀਰੇ।
ਅੱਛਾ, ਇਸ ਵਾਰ ਜਦੋਂ ਤਾਜ਼ੀ ਸੂਈ ਸੀ ਆਪਾਂ ਉਦੋਂ ਖਰੀਦੀ ਸੀਗੀ ਇਹ?
ਹਾਂਜੀ।
ਜਦੋਂ ਤਾਜ਼ੀ ਸੂਈ ਸੀ ਉਦੋਂ ਖਰੀਦੀ ਤੁਸੀਂ ਇਹ?
ਹਾਂ ਵੀਰੇ, ਦੂਜੇ ਸੂਏ ਤਾਜੀ ਸੂਈ ਖਰੀਦ ਕੇ ਲੈ ਕੇ ਆਏ।
ਮੰਨ ਲਓ ਲਗਭਗ ਤੁਹਾਡੇ ਕੋਲ 6-7 ਮਹੀਨੇ ਹੋ ਗਏ ਲਗਭਗ ਇਹਨੂੰ।
ਹਾਂ ਹਾਂ ਵੀਰੇ।
ਠੀਕ ਹੈ, ਹੁਣ ਮੁੱਲ ਕੀ ਰੱਖਿਆ ਅੱਜ ਦਾ ਇਹਦਾ ਜੀ?
ਇਹਦਾ ਵੀਰੇ ਆਪਾਂ ਮੁੱਲ 65,000 ਰੁਪਇਆ ਰੱਖਿਆ ਜੀ, ਦੇਣ ਲੈਣ ਵਾਲੀ ਮੁੱਲ ਕੀਤਾ ਜੀ।
ਮਾੜਾ ਮੋਟਾ ਮਾਣ ਤਾਣ?
ਮਾੜਾ ਮੋਟਾ ਕਰ ਦਾਂਗੇ ਵੀਰੇ, ਆਪਾਂ ਵੱਧ ਮੰਗੇ ਹੀ ਨਹੀਂ ਹੈਗੇ ਆਪਾਂ ਮੁੱਲ।
ਚੋਣ ਚਵਾ ਦੀ ਇੱਕ ਨੰਬਰ ਆ ਜਮਾ?
ਹਾਂ ਵੀਰੇ, ਜਮਾ ਇੱਕ ਨੰਬਰ।
ਠੀਕ ਆ, ਮਿਲਕ ਵੇਨ ਵਗੈਰਾ ਚੰਗੀ ਹੈ, ਥੋੜਾ ਕੱਦ ਜ਼ਰੂਰ ਦਰਮਿਆਨਾ ਆ ਗਿਆ ਨਾ।
ਹਾਂ, ਕੱਦ ਵੀਰੇ ਦਰਮਿਆਨਾ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਤੋਰਾ ਵਗੈਰਾ ਦੇਖ ਸਕਦੇ ਹੋ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਸਹੀ ਇੱਕ ਸਵਾ ਕੁ ਦਾ ਟਾਈਮ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਲਓ। 7 ਕਿਲੋ ਵੀਰ ਦੱਸਦਾ ਦੁੱਧ ਦੇ ਥੱਲੇ, ਵਜਨ ਹੈਗਾ ਝੋਟੀ ਸਿੱਟ ਤੇ ਸੰਗਲ ਭਾਵੇਂ ਉੱਤੇ ਛੱਡ ਤੇ ਕੋਈ ਗੱਲ ਨਹੀਂ। ਸੋ ਵਜਨ ਝੋਟੀ ਦੇ ਵਿੱਚ ਹੈਗਾ ਤੇ ਕੱਦ ਕਾਠ ਬਹੁਤ, ਸੌਰੀ ਕੱਦ ਦੀ ਦਰਮਿਆਨੀ ਆ ਤੇ ਉਹ ਜਿੰਦ ਜਾਨ ਰਾਜੀ ਸੰਮੀ ਬੜੀ ਵੀ। ਤੀਜੇ ਸੂਏ ਲੈ ਕੇ ਸੂਣਾ, 5.5 ਮਹੀਨੇ ਗੱਭਣ, ਚੈੱਕ ਪਾਸ ਕਰਵਾ ਕੇ ਲੈ ਲਿਓ। ਤੇ ਮਿਲਕ ਵੇਨ ਦੇਖੋ, ਦੋਨੇ ਪਾਸੇ ਚੰਗੀ ਮਿਲਕ ਵੇਨ ਦਿਖਾਈ ਦੇਈ ਜਾਂਦੀ ਹੈ। ਤੇ ਵੀਰੇ ਜਿਹੜੀ ਆਪਾਂ ਬੱਲੀ ਕੱਟੀ ਦੇਖੀ ਨਾ ਨੀਲੀ ਰਾਵੀ ਚ ਪੈਂਦੀ, ਇਹਦੀ ਉਮਰ ਕਿੰਨੀ ਕੁ ਹੈ ਜੀ?
ਹਾਂਜੀ। ਇਹਦੀ ਵੀਰੇ 1.75 ਸਾਲ ਹੈ।
1.75 ਸਾਲ, ਦੰਦੋਂ ਖੀਰੀ ਹੈ ਬਿਲਕੁਲ ਹਨਾ?
ਹਾਂਜੀ ਹਾਂਜੀ।
ਅੱਖਾਂ 'ਚ ਹਲਕਾ ਜਵਾਬ ਹੈਗਾ ਜਾਂ ਨਹੀਂ ਹੈਗਾ?
ਨਹੀਂ ਵੀਰੇ, ਅੱਖਾਂ ਨੀਲੀਆਂ ਨੀਲੇ ਆ।
ਅੱਛਾ, ਤੇ ਇਹਦੀ ਮਾਂ ਵੀ ਆਪਣੇ ਕੋਲ ਹੀ ਸੀ?
ਮਾਂ ਵੀਰੇ ਆਪਾਂ ਪਹਿਲੇ ਸੂਏ ਲੈ ਕੇ ਆਏ ਸੀਗੇ ਸੱਜੇ ਸੂਈ, 14 ਲੀਟਰ ਦੁੱਧ ਸੀਗਾ। ਹੁਣ ਵੀਰੇ ਗੱਭ ਹੋਈ ਵੇਚੀ ਆਪਾਂ।
ਠੀਕ ਹੈ, ਕੱਟੀ ਆਪਾਂ ਲਾ ਲਈ ਹਨਾ?
ਹਾਂ, ਕੱਟੀ ਆਪਾਂ ਲਾ ਲਈ।
ਠੀਕ ਹੈ, ਇਹਦੀ ਕੀਮਤ ਕੀ ਰੱਖੀ ਹੈ?
ਇਹਦੀ ਵੀਰੇ ਕੀਮਤ ਆਪਾਂ 40,000 ਰੁਪਏ ਰੱਖੀ।
ਗੁੰਜਾਇਸ਼ ਹੋ ਜੂਗੀ?
ਗੁੰਜਾਇਸ਼ ਵੀਰੇ ਬਾਹਲੀ ਨਹੀਂ, ਮਾੜੀ ਮੋਟੀ।
ਠੀਕ ਹੈ, ਸਿੰਗ ਸਾਜ ਖੈਰ ਸੋਹਣਾ, ਕੱਟੀ ਭਲੀ ਵੀ ਹੈ ਹਨਾ?
ਹਾਂ, ਕੱਟੀ ਵੀਰੇ ਪੂਰੀ।
ਤੇ ਝੋਲੀ ਝਾਲੀ ਚੰਗੀ ਹੈ?
ਝੋਲੀ ਵੀਰੇ ਵਧੀਆ ਚੈੱਕ ਕਰ।
ਸੋ ਥਣ ਦੇਖ ਸਕਦੇ ਹੋ, ਚਾਰੇ ਥਣਾਂ ਕੋਈ ਫੋਟ ਸਾਂਗ ਨਹੀਂ ਹਨਾ?
ਹਾਂ।
ਸੋ ਝੋਲੀ ਵਾਲੇ ਪਾਸੇ ਪੂਰੀ ਸਾਫ ਸੁਥਰੀ ਹੈ ਕੱਟੀ, 40,000 ਰੁਪਏ ਕੀਮਤ ਆ। ਤੇ ਉਹਦੀ ਡਿਟੇਲ ਦੱਸ ਦੇ, ਇਕੱਠੇ ਤੋਰਦੇ ਆ ਬਾਅਦ ਚ ਕੋਈ ਨਾ ਆਪਾਂ।
ਇਹਦੀ ਡਿਟੇਲ ਵੀਰੇ, ਇਹ 1.5 ਸਾਲ ਦੀ ਹੈ ਜੀ।
ਠੀਕ ਹੈ।
ਤੇ ਇਹਦੀ ਮਾਂ ਥੱਲੇ ਵੀਰੇ ਦੁੱਧ 13 ਲੀਟਰ ਸੀ, ਉਹ ਵੀ ਆਪਣੇ ਕੋਲ ਹੀ ਸੀਗੀ ਵੀਰੇ।
ਠੀਕ ਹੈ।
ਤੇ ਇਹਦਾ ਵੀਰੇ ਮੁੱਲ 35,000 ਰੁਪਏ।
ਇਹਦਾ ਮੁੱਲ 35,000 ਹੈ, ਦੰਦੋਂ ਖੀਰੀ ਜਮਾ ਹਨਾ?
ਹਾਂਜੀ।
ਠੀਕ ਹੈ। ਇਹਦੇ ਥਣ ਝੋਲੀ ਚੰਗੀ ਆ?
ਹਾਂਜੀ ਵੀਰੇ, ਵਧੀਆ।
ਸੋ ਝੋਲੀ ਦੇਖ ਸਕਦੇ ਹੋ, ਇਹਦੇ ਵੀ ਚਾਰ ਥਣਾਂ, ਕੋਈ ਫੋਟ ਸੰਗ ਨਹੀਂ। ਇਹਦੀ ਕੀਮਤ 35,000 ਹਨਾ?
ਹਾਂਜੀ।
ਜੇ ਕੋਈ ਦੋਨੇ ਇਕੱਠੀਆਂ ਲਊਗਾ ਤਾਂ?
ਫਿਰ ਵੀਰੇ 70,000 ਦਾ ਜੋੜਾ ਦੇ।
ਜੋੜਾ 70 ਦਾ ਆਪਾਂ ਦੇ ਦਾਂਗੇ।
ਹਾਂ ਜੀ।
ਤੋਰੀ ਵੀਰੇ ਬਾਹਰ ਨੂੰ। ਸੋ ਵੀਰੋ ਤੋਰਾ ਵਗੈਰਾ ਝੋਟੇ ਦੇਖ ਸਕਦੇ, ਕੱਲੀ ਕੱਲੀ ਦਿਖਾ ਦਿੰਦਾ ਤੋਰ ਕੇ। ਤੇ ਦੇਖੋ ਮੂੰਹ ਮੱਥਾ, ਕੱਟੀ ਚੰਗੀ ਆ, ਸਮੀ ਪਲੀ ਆ। 35,000 ਰੁਪਿਆ ਇਹਦੀ ਹੈਗੀ ਆ ਕੀਮਤ। ਲਗਭਗ ਮੰਨ ਕੇ ਚੱਲੀਏ ਆਪਾਂ 2-2.5 ਮਹੀਨੇ ਸਾਂਭ ਕੇ ਆਸ ਲੱਗਣ ਦੇ ਬਿਲਕੁਲ ਕਾਬਲ ਆ ਕੱਟੀ ਏ। 13 ਕੁ ਲੀਟਰ ਵੀਰ ਦੱਸਦਾ ਜੀ ਮਾਂ ਦਾ ਰਿਕਾਰਡ ਸੀ। ਝੋਲੀ ਵਗੈਰਾ ਦੀ ਚੰਗੀ ਆ, ਸਾਫ ਸੁਥਰੀ ਪੂਰੀ ਵਧੀਆ।
ਇੱਥੇ ਖੜਾ ਲਈ ਮਾੜਾ ਜਿਹਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਨਾ ਝੋਟੀ ਦਾ, ਤੇ ਨੀਲੀ ਰਾਵੀ ਚ ਪੈਂਦੀ ਆ ਰੇਟੜ, ਤੇ ਬੱਚੇ ਤੋਂ ਆਪਾਂ ਨੀਲੀ ਰਾਵੀ ਦੇ ਵਧੀਆ ਚੰਗੇ ਤਿਆਰ ਕਰ ਸਕਦੇ। 40,000 ਰੁਪਏ ਦੀ ਕੱਲੀ ਦੀ ਕੀਮਤ ਆ, ਤੇ ਸਿੰਗ ਸਾਜ ਵਾਲੇ ਪਾਸੇ ਪੂਰੀ ਓਕੇ ਆ, ਚੰਗੀ ਸਮੀ ਬੜੀ ਰਾਜੀ, ਕੋਈ ਫੋਟ ਸੰਗ ਨਹੀਂ। ਸੋ ਤਿੰਨ ਨਗ ਆਪਾਂ ਦਿਖਾ ਦੇ, ਇੱਕ ਦਿਖਾ ਦੀ ਤੋਕੜ ਗੱਭਣ ਮੱਝ। ਵੀਰੇ ਨੰਬਰ ਬੋਲੇ ਦੁਬਾਰੇ ਆਪਣਾ।
ਨੰਬਰ ਵੀਰੇ 62839 14182।
ਖਾਸ ਆਧਾਰ ਸਾ ਸ਼ਹਿਰ ਆ ਗਿਆ ਆਪਣਾ।
ਹਾਂਜੀ ਵੀਰੇ, ਸਦਾਰ ਮੇਨ ਰੋਡ ਤੇ ਹੀ ਆ ਵੀਰੇ, ਮੁੱਲਾਪੁਰ ਤੋਂ ਰਾਏਕੋਟ ਦੇ ਵਿਚਾਲੇ।
ਠੀਕ ਹੈ। ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।